ਮੋਗਾ ਦੇ ਪਿੰਡ ਖਾਈ ਦੇ ਰਹਿਣ ਵਾਲੇ ਨੌਜਵਾਨ ਨਵਦੀਪ ਸਿੰਘ ਨੇ ਆਪਣੀ ਤੀਖਣ ਬੁੱਧੀ ਰਾਹੀਂ ਚੰਦਰਯਾਨ 3 ਨੂੰ ਅੱਗੇ ਜਾਣ ਵਿੱਚ ਆਉਣ ਵਾਲੀ ਰੁਕਾਵਟ ਨੂੰ ਠੀਕ ਕਰਕੇ ਜਿੱਥੇ ਭਾਰਤ ਦੇ ਰਾਸ਼ਟਰਪਤੀ ਤੋਂ ਸਨਮਾਨ ਪ੍ਰਾਪਤ ਕੀਤਾ, ਉੱਥੇ ਹੀ ਭਾਰਤ, ਪੰਜਾਬ ਅਤੇ ਖਾਸ ਕਰ ਮੋਗਾ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ। ਨਵਦੀਪ ਸਿੰਘ ਨੇ ਦੱਸਿਆ ਕਿ ਮੇਰੇ ਪਿਤਾ ਗੁਰਪ੍ਰੀਤ ਸਿੰਘ ਫੌਜ ਵਿੱਚ ਸੂਬੇਦਾਰ ਹਨ ਅਤੇ ਮੈਂ ਥਾਪਰ ਕਾਲਜ ਪਟਿਆਲਾ ਤੋਂ ਬੀਟੈਕ ਦੀ ਪੜ੍ਹਾਈ ਕਰ ਰਿਹਾ ਹਾਂ। ਨਵਦੀਪ ਨੇ ਦੱਸਿਆ ਕਿ ਮੈਨੂੰ ਇਸਰੋ ਦੇ ਹੈਦਰਾਬਾਦ ਸੈਂਟਰ ਵਿੱਚ ਬੁਲਾਇਆ ਗਿਆ ਅਤੇ ਪਿਛਲੇ ਸਾਲ ਚੰਦਰਯਾਨ 3 ਦੀ ਚੰਦਰਮਾ ਤੇ ਸਫਲਤਾਪੂਰਵਕ ਉਤਰਨ ਤੋਂ ਬਾਅਦ ਇਸਰੋ ਨੂੰ ਚੰਦਰਯਾਨ 3 ਦੇ ਅੱਗੇ ਲਿਜਾਣ ਵਿੱਚ ਮੁਸ਼ਕਲ ਆ ਰਹੀ ਸੀ, ਜਿਸ ਦੇ ਹੱਲ ਲਈ ਮੈਨੂੰ ਚੰਦਰਯਾਨ ਪ੍ਰੋਜੈਕਟ ਵਿੱਚੋਂ ਇੱਕ ਹੱਲ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ। ਮੇਰੇ ਵੱਲੋਂ ਗਾਈਡ ਪੇਪਰ ਤਿਆਰ ਕਰਕੇ ਚੰਦਰਯਾਨ 3 ਨੂੰ ਭੇਜਿਆ ਗਿਆ। ਇਸ ਪ੍ਰੋਜੈਕਟ ਤੋਂ ਚੰਦਰਯਾਨ 3 ਦਾ ਪ੍ਰੀਖਣ ਸਫਲ ਰਿਹਾ ਤੇ ਇਸਰੋ ਦੇ ਡਾਇਰੈਕਟਰ ਨੇ ਮੇਰੇ ਵੱਲੋਂ ਕੀਤੇ ਕੰਮ ਦੀ ਸ਼ਲਾਘਾ ਕੀਤੀ ਅਤੇ ਮੇਰੀ ਮਿਹਨਤ ਲਈ ਮੈਨੂੰ ਭਾਰਤ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਵੱਲੋਂ ਸਨਮਾਨ ਕੀਤਾ ਗਿਆ।
First prize of Bharatiya Antariksh Hackathon are Team 10011. I invite Navdeep Singh Sidhu on the dais. This team developed Lunar, an application developed to predict safe navigation routes with 10 points of interest for rovers on the moon based on the given coordinates of the landing site.
ਅੱਛਾ, ਆਹ ਕਿੰਨੇ ਨੰਬਰ ਸੀ?
ਨਹੀਂ, ਟੀਮ ਨੇਮ।
ਕਿੰਨੀਆਂ ਟੀਮਾਂ ਆਈਆਂ?
ਨਹੀਂ, ਨੇਮ ਸੀ, ਨੰਬਰ ਨਹੀਂ।
ਨੇਮ।
ਨਾਮ ਹੀ ਸੀ ਰੱਖਦਾ।
ਇਹ ਨਾਮ ਰੱਖਦਾ। ਠੀਕ।
INRS ਦਾ ਡਾਇਰੈਕਟਰ ਸੀ। ਇਹ ਆਪਣਾ ਉਹਦਾ ਡਾਇਰੈਕਟਰ ਸੀ। ਤੇ ਆਹ ਇਸਰੋ ਦਾ ਡਾਇਰੈਕਟਰ ਸੀ। ਦੂਸਰਾ ਵੀ ਚੱਕ ਕੇ ਸੈਟੇਲਾਈਟ ਦਾ ਨਾਮ।
ਅੱਛਾ, ਇਹ?
ਹਾਂ।
92300।
92300 ਦਾ ਨੰਬਰ ਹੁੰਦਾ ਵਾ।
ਓਕੇ, ਆ ਜਾਓ।
ਕੀ?
ਰਾਕਟ।
ਹਾਂ, ਨਾਲ ਹੀ ਆਉਂਦੇ ਨੇ ਸਾਰੇ ਇਹ ਰਾਕਟ ਤੇ ਸੈਟੇਲਾਈਟ।
ਅੱਛਾ, ਰਾਕਟ ਨਾਲ ਸੈਟੇਲਾਈਟ ਇਹ ਫਿੱਟ ਕੀਤਾ। Okay, okay, okay.
ਆਪਣੇ ਪਿੰਡ ਦੇ ਨੌਜਵਾਨ ਨੇ, ਇੱਕ ਮੁੰਡਾ ਨਵਦੀਪ ਸਿੰਘ, ਸਾਡਾ ਭਤੀਜਾ, ਜਿਹਨੇ ਪਿੰਡ ਦਾ, ਆਪਦੇ ਮਾਤਾ ਪਿਤਾ ਦਾ, ਪੂਰੀ ਪੰਜਾਬੀਅਤ ਦਾ ਨਾਂ ਰੌਸ਼ਨ ਕੀਤਾ ਹੈਗਾ। ਦੇਖੋ, ਇਸਰੋ ਵਰਗੀ ਇੱਕ ਜਿਹੜੀ ਸੰਸਥਾ ਦੇ ਵਿੱਚ ਜਾ ਕੇ ਜਿਹੜੀਆਂ ਸਾਇੰਟਿਸਟਾਂ ਨੂੰ ਪ੍ਰੋਬਲਮ ਆ ਰਹੀਆਂ, ਚੰਦਰਯਾਨ ਨੂੰ ਜਿਹੜੀ ਪ੍ਰੋਬਲਮ ਆਈ, ਉਹਦਾ ਸੋਲਿਊਸ਼ਨ ਲੱਭਣਾ ਤੇ ਉਹ ਲੱਭ ਕੇ ਵੀ ਉਹਦੇ ਵਿੱਚ ਕਾਮਯਾਬ ਹੋਣਾ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਤੋਂ ਪੁਰਸਕਾਰ ਮਿਲਣਾ, ਇਹ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਆ ਪੂਰੇ ਨਗਰ ਖਾਈ ਵਾਸਤੇ ਤੇ ਪੂਰੇ ਇਲਾਕੇ ਵਾਸਤੇ ਹੀ ਮਾਣ ਦੀ ਗੱਲ ਆ, ਪੂਰੇ ਪੰਜਾਬੀਆਂ ਨੂੰ ਮਾਣ ਹੈ। ਸਾਨੂੰ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਪੈਣੀ ਹੈ, ਜਿਹੜੇ ਨੌਜਵਾਨ ਅੱਜ ਆਪਣੀ ਧਰਤੀ ਨੂੰ ਛੱਡ ਕੇ ਬਾਹਰ ਵਿਦੇਸ਼ਾਂ ਦਾ ਰੁੱਖ ਕਰ ਰਹੇ ਆ, ਤੇ ਉਹਨਾਂ ਨੂੰ ਇਹੋ ਜਿਹੇ ਨੌਜਵਾਨਾਂ ਤੋਂ ਹੀ ਸੇਧ ਮਿਲਣੀ ਆ ਵੀ ਇੱਥੇ ਰਹਿ ਕੇ ਵੀ ਬਹੁਤ ਕੁਝ ਕੀਤਾ ਜਾ ਸਕਦਾ। ਕੋਈ ਥੋੜ੍ਹਾ ਜਿਹਾ ਇੱਕ ਤਾਂ ਬਹੁਤ ਸ਼ਾਰਟ ਟਾਈਮ ਨੋਟਿਸ ਸੀਗਾ ਤੇ ਸਾਨੂੰ ਪਤਾ ਵੀ ਮੌਕੇ ਤੇ ਲੱਗਿਆ, ਤੇ ਬਾਈ ਜੀ ਹੁਣੇ ਤਾਂ ਥੋੜ੍ਹਾ ਜਿਹਾ ਇਸ ਚੀਜ਼ ਨੂੰ ਹਾਈਡ ਕਰਨਾ ਚਾਹੁੰਦੇ ਸੀਗੇ, ਕਹਿੰਦੇ ਵੀ ਨਹੀਂ ਮੀਡੀਆ 'ਚ ਜਾਣਾ, ਤੇ ਮੈਂ ਹੀ ਉਹਨਾਂ ਨੂੰ ਥੋੜ੍ਹਾ ਹੌਸਲਾ ਦਿੱਤਾ ਵੀ ਇਹ ਚੀਜ਼ ਆਪਾਂ ਨੂੰ ਹਾਈਡ ਨਹੀਂ ਕਰਨੀ ਚਾਹੀਦੀ, ਸਗੋਂ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਚਾਹੀਦੀ ਹੈ ਵੀ ਬੱਚਿਆਂ ਦੇ ਵਿੱਚ ਇਹ ਮਿਸਾਲ ਜਾਵੇ, ਆਪਣੇ ਪਿੰਡ ਦੇ ਹੋਰ ਨੌਜਵਾਨ ਇਹਨਾਂ ਨੂੰ ਦੇਖ ਕੇ ਸੇਧ ਲੈਣਗੇ, ਅੱਗੇ ਵਧਣਗੇ, ਹੈ ਨਾ। ਤੇ ਇਸ ਕਰਕੇ ਉਹ ਫਿਰ ਉਸ ਤੋਂ ਬਾਅਦ ਉਹ ਐਗਰੀ ਹੋਏ। ਜੇ ਪ੍ਰੋਪਰ ਜਿਹੜੀ ਐਜੂਕੇਸ਼ਨ ਆ, ਐਜੂਕੇਸ਼ਨ ਸਿਸਟਮ ਦੇ ਵਿੱਚ ਸੁਧਾਰ ਲਿਆਂਦਾ ਜਾਵੇ, ਉਸ ਤੋਂ ਬਾਅਦ ਜਿਹੜੀ ਸਿੱਖਿਆ ਉਹਨੂੰ ਕਿੱਤਾ ਮੁਖੀ ਬਣਾਇਆ ਜਾਵੇ, ਤਾਂ ਮੇਰੇ ਹਿਸਾਬ ਨਾਲ ਇੱਕ ਤਾਂ ਨਸ਼ਿਆਂ ਵਾਲੇ ਪਾਸਿਓਂ ਵੀ ਨੌਜਵਾਨਾਂ ਦਾ ਰੁਝਾਨ ਆ ਜਿਹੜਾ ਉਹ ਘਟੂਗਾ, ਦੂਸਰਾ ਬਾਹਰਲੇ ਪਾਸੇ ਜਾਣ ਤੋਂ ਵੀ, ਕਿਉਂਕਿ ਜੇ ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਮੁਹੱਈਆ ਕਰਾਏ ਜਾਣ, ਉਹਨਾਂ ਦਾ ਜੀਵਨ ਬਸਰ ਇੱਥੇ ਹੀ ਚੰਗਾ ਹੋ ਜੇ, ਤਾਂ ਉਹਨਾਂ ਨੂੰ ਬਾਹਰ ਜਾਣਾ ਹੀ ਨਾ ਪਵੇ। ਦੇਖੋ, ਸਾਡਾ ਕਿੱਤਾ ਹੈਗਾ, ਚਲੋ ਅਸੀਂ ਇਸ ਕਿੱਤੇ ਨਾਲ ਜੁੜੇ ਹੋਏ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਦੇ ਵਿੱਚ ਚੀਸ ਆ ਆਪਦੀ ਮਿੱਟੀ ਵਾਸਤੇ, ਪੰਜਾਬ ਵਾਸਤੇ। ਦੇਖੋ, ਇਹਨੂੰ ਛੱਡ ਕੇ ਜਾਣਾ ਕਿਸੇ ਦੀ ਮਜਬੂਰੀ ਹੋ ਜਾਂਦੀ ਹੈ, ਬਹੁਤ ਸਾਰੇ ਘਰਾਂ ਦੀਆਂ ਮਜਬੂਰੀਆਂ ਵੀ ਹੁੰਦੀਆਂ, ਹਰੇਕ ਦਾ ਸ਼ੌਕ ਵੀ ਨਹੀਂ ਹੁੰਦਾ ਹੈਗਾ। ਪਰ ਅਸੀਂ ਤਾਂ ਫਿਰ ਵੀ ਨੌਜਵਾਨਾਂ ਨੂੰ ਇਹੀ ਕਹਾਂਗੇ ਵੀ ਤੁਸੀਂ ਇਸ ਮਿੱਟੀ ਨਾਲ ਜੁੜੇ ਰਹੋ। ਕੋਈ ਇੱਥੇ ਵੀ ਜਿਵੇਂ ਇਹ ਮੁੰਡੇ ਨੇ ਪ੍ਰਾਪਤੀ ਕੀਤੀ ਹੈ, ਨਵਦੀਪ ਨੇ, ਤੇ ਐਦਾਂ ਹੀ ਤੁਸੀਂ ਵੀ ਅੱਗੇ ਵਧੋ।
ਬਹੁਤ ਖੁਸ਼ੀ ਹੋ ਰਹੀ ਹੈ, ਬਹੁਤ ਮਾਣ ਮਹਿਸੂਸ ਹੋ ਰਿਹਾ, ਸਾਡਾ ਬੱਚਾ जहाँ तक पहुँचा।
ਪੂਰਾ ਯੋਗਦਾਨ ਰਿਹਾ ਜੀ। ਮੈਂ ਪੂਰੀ ਸਟੱਡੀ ਕਰਵਾਉਂਦੀ ਸੀ ਇਹਨੂੰ, 5th 6th ਤੱਕ ਮੈਂ ਖੁਦ ਕਰਵਾਉਂਦੀ ਸੀ। ਉਸ ਤੋਂ ਅੱਗੇ ਮਤਲਬ ਕਿ ਲਾਈਕ ਨਹੀਂ ਸਮਝ ਆ ਰਿਹਾ ਤਾਂ ਟਿਊਸ਼ਨ ਕਰਵਾਉਂਦੀ ਸੀਗੀ। ਹਾਂਜੀ, ਅਸੀਂ ਆਰਮੀ ਸਕੂਲ 'ਚ ਇਹਨੂੰ ਪੜ੍ਹਾਇਆ ਸਟਾਰਟਿੰਗ ਤੋਂ ਲੈ ਕੇ। ਮੈਂ ਤਾਂ ਬੱਚਿਆਂ ਨੂੰ ਇਹੀ ਮੈਸੇਜ ਦਊਂਗੀ ਕਿ ਨਸ਼ੇ ਪੱਤੇ ਤੋਂ ਰਹਿਤ ਹੋ ਕੇ ਨਵਦੀਪ ਦੀ ਤਰ੍ਹਾਂ ਮਤਲਬ ਕਿ ਤਰੱਕੀ ਤੱਕ ਪਹੁੰਚਣ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨਵਦੀਪ ਸਿੰਘ, ਪਿੰਡ ਖਾਈ। ਮੈਂ ਆਪਣੀ ਪੜ੍ਹਾਈ ਹੁਣ ਥਾਪਰ ਇੰਸਟੀਚਿਊਟ ਆਫ ਪਟਿਆਲਾ ਵਿੱਚ ਕਰ ਰਿਹਾ। ਜੇ 10ਵੀਂ 12ਵੀਂ ਦੀ ਗੱਲ ਕੀਤੀ ਜਾਵੇ, ਮੈਂ ਆਰਮੀ ਸਕੂਲ ਵਿੱਚ ਪੜ੍ਹਿਆ, ਐਜ਼ ਮੇਰੇ ਫਾਦਰ ਸਾਹਿਬ ਆਰਮੀ ਵਿੱਚ ਨੇ। ਤੇ ਹੁਣ ਲਾਈਕ 12ਵੀਂ ਕਰਨ ਤੋਂ ਬਾਅਦ ਮੈਂ ਸਿੱਧਾ ਹੀ ਥਾਪਰ ਇੰਸਟੀਚਿਊਟ ਆਫ ਪਟਿਆਲਾ ਵਿੱਚ ਪੜ੍ਹਨ ਲੱਗਿਆ ਸੀ। ਮੈਂ ਉੱਥੇ ਬੀਟੈਕ ਕਰ ਰਿਹਾ ਹਾਂ ਕੰਪਿਊਟਰ ਸਾਇੰਸ ਦੇ ਵਿੱਚ, ਮੇਰਾ ਥਰਡ ਈਅਰ ਚਾਲੂ ਹੈ। ਇਸਰੋ ਦੇ ਵਿੱਚ ਐਂਟਰੀ ਜੀ, ਹੁਣ ਪੜ੍ਹਾਈ ਕਰ ਰਹੇ ਸੀ ਅਸੀਂ, ਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਆਪਣਾ ਜੋ ਲਾਂਚ ਕੀਤਾ ਸੀਗਾ, ਹੈਕਾਥਨ ਲਾਂਚ ਕੀਤਾ ਸੀ, ਉਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਜੀ। ਤਾਂ ਉਹਦੇ ਨਾਲ ਅਸੀਂ ਹੈਦਰਾਬਾਦ ਗਏ ਸੀ ਜੀ। ਉਸ ਦੇ ਨਾਲ ਇਸ ਦੇ ਵਿੱਚ ਐਂਟਰੀ ਹੋ ਗਈ ਸੀ ਜੀ। ਚਾਰ ਜਣਿਆਂ ਦੀ ਟੀਮ ਸੀ ਜੀ। ਲਾਈਕ ਮੇਰੇ ਟੀਮਮੇਟਸ ਇੱਕ ਨਾਭੇ ਤੋਂ ਮਨਕੀਰਤ ਸਿੰਘ, ਜ਼ੀਰਕਪੁਰ ਤੋਂ ਆਪਣਾ ਅਦਿੱਤਿਆ ਸਪਰਾ ਤੇ ਦਿੱਲੀ ਤੋਂ ਰੀਆ ਸਚਦੇਵਾ। ਮਨ ਦੇ ਵਿੱਚ ਸੀ ਕਿ ਬਸ ਰੱਬ ਨੇ ਚੜ੍ਹਾਈਆਂ ਕਰਤੀਆਂ, ਬਸ ਇਦਾਂ ਹੀ ਚੱਲਦਾ ਰਹੇ ਜੀ। ਇਹ ਪ੍ਰੋਜੈਕਟ ਵਿੱਚ ਪਹਿਲਾਂ ਤਾਂ ਸਾਡੇ ਉੱਥੇ ਕਾਲਜ ਵਿੱਚ ਪ੍ਰਸ਼ਾਂਤ ਸਿੰਘ ਰਾਣਾ ਸਰ ਸੀ, ਉਹਨਾਂ ਨੇ ਕਾਫੀ ਹੈਲਪ ਕੀਤੀ। ਫਿਰ ਸਾਡੇ ਜੋ ਸਪੇਸ ਦੇ ਇੰਸਟ੍ਰਕਟਰ ਸੀ ਮਮਤਾ ਗੁਲਾਟੀ ਮੈਮ, ਉਹਨਾਂ ਨੇ ਵੀ ਕਾਫੀ ਹੈਲਪ ਕੀਤੀ। ਇੱਥੋਂ ਜਾਣ ਤੋਂ ਬਾਅਦ ਬੇਸਿਕਲੀ ਅਸੀਂ ਕੀ ਕਰਨਾ ਹੁੰਦਾ ਹੈ ਕਿ ਉੱਥੇ ਜਾ ਕੇ 30 ਘੰਟੇ ਵਿੱਚ ਸਭ ਬਣਾਉਣਾ ਹੁੰਦਾ ਹੈ। ਤਾਂ 30 ਘੰਟੇ ਵਿੱਚ ਸਾਨੂੰ ਇਸਰੋ ਵੱਲੋਂ ਦੋ ਸਾਇੰਟਿਸਟ ਅਲਾਟ ਹੋਏ ਸੀ, ਦੋ ਵਿਗਿਆਨਿਕ ਅਲਾਟ ਹੋਏ ਸੀ। ਉਹਨਾਂ ਨੇ ਬਹੁਤ ਮਦਦ ਕੀਤੀ ਜੀ, ਕਿਉਂਕਿ ਹੁਣ ਆਪਾਂ ਜਿਸ ਚੀਜ਼ ਤੇ ਕੰਮ ਕਰ ਰਹੇ ਹਾਂ, ਹੁਣ ਨਾਰਮਲ ਤਾਂ ਆਪਾਂ ਜੋ ਚੀਜ਼ਾਂ ਕਰਦੇ ਉਹ ਗੂਗਲ ਤੇ ਮਿਲ ਜਾਂਦੀਆਂ, ਪਰ ਇਹਦੇ ਬਾਰੇ ਜਾਣਕਾਰੀ ਗੂਗਲ ਤੇ ਲੱਭਣੀ ਬਹੁਤ ਔਖੀ ਹੈ। ਤਾਂ ਉਹਦੇ ਵਿੱਚ ਉਹ ਜੋ ਵਿਗਿਆਨਿਕ ਸੀ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਜੀ। ਤੇ ਇਹ ਜੋ ਸਾਡਾ ਪ੍ਰੋਜੈਕਟ ਹੈ, ਇਹਦਾ ਮਤਲਬ ਮੁੱਲ ਸੀ ਜੀ ਕਿ ਆਪਾਂ ਚੰਦ ਤੇ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਨੇ। ਕਿ ਚੰਦਰਯਾਨ 2 ਜੋ ਗਿਆ ਸੀ, ਉਹਦੀ ਸਾਡੇ ਕੋਲ ਡੇਟਾ ਵਗੈਰਾ ਸੀਗਾ, ਲਾਈਕ ਇਮੇਜਸ ਸੀ, ਟੈਰਨ ਮੈਪ ਸੀ, ਇਹ ਸਭ ਸਾਡੇ ਕੋਲ ਸੀਗਾ ਤੇ ਉਹਦਾ ਇਸਤੇਮਾਲ ਕਰਕੇ ਅਸੀਂ ਆਪਣਾ ਸੇਫ ਨੈਵੀਗੇਸ਼ਨ ਰੂਟਸ ਲੱਭਣੇ ਸੀ ਜੀ ਚੰਦ ਤੇ। 12 ਪ੍ਰੋਬਲਮ ਸਟੇਟਮੈਂਟ ਸੀ ਜੀ ਤੇ ਉਹਦੇ ਵਿੱਚੋਂ ਅਸੀਂ ਨੌਵੀਂ ਚੁਣੀ ਸੀ। ਇਹ ਅਸੀਂ ਚੁਣੀ ਇਸ ਕਰਕੇ ਸੀ ਕਿਉਂਕਿ ਆਪਣੀ ਜੋ ਵੀ ਸੀ, ਉਹਦੇ ਵਿੱਚ ਇੱਕ ਇੱਕ ਛੋਟੇ ਛੋਟੇ ਸੋਲੂਸ਼ਨ ਵਗੈਰਾ ਸੀ। ਅਸੀਂ ਜੋ ਪ੍ਰੋਬਲਮ ਸਟੇਟਮੈਂਟ ਚੁਣੀ, ਇਹਦੇ ਵਿੱਚ ਉਹਦੇ ਵਿੱਚੋਂ ਹੀ ਚਾਰ ਪ੍ਰੋਬਲਮ ਸਟੇਟਮੈਂਟਾਂ ਦਾ ਹੱਲ ਇਹਦੇ ਨਾਲ ਹੀ ਨਿਕਲ ਰਿਹਾ ਸੀ ਜੀ। ਜਿਵੇਂ ਹੁਣ ਉਹਦੇ ਵਿੱਚ ਬੋਲਡਰਸ, ਕ੍ਰੇਟਰਸ ਹੁੰਦੇ ਆ, ਜਿਵੇਂ ਖੱਡੇ ਹੋ ਗਏ ਤੇ ਪਹਾੜ, ਛੋਟੇ ਛੋਟੇ ਪੱਥਰ ਹੋ ਗਏ, ਉਹ ਲੱਭਣੇ ਸੀ, ਉਹ ਇੱਕ ਪ੍ਰੋਬਲਮ ਸਟੇਟਮੈਂਟ ਸੀ। ਸਾਨੂੰ ਇਹਦੇ ਵਿੱਚ ਅਸੀਂ ਰਾਹ ਲੱਭਣਾ ਸੀ, ਤਾਂ ਸਾਨੂੰ ਉਹਦੇ ਵਿੱਚ ਇਹ ਵੀ ਕਰਨੀ ਪਈ। ਉਹਦੇ ਵਿੱਚ ਇੱਕ ਸੀਗਾ ਕਿ ਕਿੱਥੇ ਕਿੱਥੇ ਮਿਨਰਲ ਕੰਪੋਜੀਸ਼ਨ ਜਾਂ ਕੁਝ ਵੀ ਮਿਲਦਾ ਹੈ, ਉਹ ਸੀ ਇੱਕ ਪ੍ਰੋਬਲਮ ਸਟੇਟਮੈਂਟ। ਉਹ ਵੀ ਅਸੀਂ ਇਹਦੇ ਵਿੱਚ ਹੀ ਕਰਨੀ ਪਈ, ਕਿਉਂਕਿ ਜਿੱਥੇ ਜਿੱਥੇ ਰੋਵਰ ਜਾਊਗਾ, ਜੋ ਆਪਣਾ ਉੱਥੇ ਚੰਦ ਤੇ ਲੈਂਡ ਹੋਇਆ, ਉਹਨੂੰ ਇਹ ਚੀਜ਼ਾਂ ਦੇਖਣੀਆਂ ਪੈਣੀਆਂ। ਅਸੀਂ ਉਹਦੇ ਵਿੱਚ ਇਹ ਵੀ ਕਰਤੀ ਸੀ ਜੀ। ਤੇ ਜੋ ਵੀ ਲੈਂਡਿੰਗ ਸਾਈਟ ਵਗੈਰਾ ਸੀ, ਇਹ ਸਭ ਅਸੀਂ ਉਹਦੇ ਵਿੱਚ ਚਾਰ ਪ੍ਰੋਬਲਮ ਸਟੇਟਮੈਂਟ ਉਹਦੇ ਵਿੱਚ ਇਨਕਲੂਡ ਕਰਤੀਆਂ ਸੀ ਜੀ ਇੱਕ ਦੇ ਵਿੱਚ ਹੀ ਜੀ। ਐਕਚੁਅਲ ਦੇ ਵਿੱਚ ਉਹ 3D simulate ਹੋਇਆ ਸੀ ਜੀ। ਬੇਸਿਕਲੀ ਜੋ ਅੱਗੇ ਆਪਾਂ ਗੇਮਸ ਖੇਡਦੇ ਆ, ਉਹ 3D ਵਿੱਚ ਜੋ ਗੇਮਸ ਖੇਡਦੇ ਆਂਗੇ, ਉਹ 3D simulate ਹੋਇਆ ਸੀ ਜੀ। ਤਾਂ ਬੇਸਿਕਲੀ ਉਹਦੇ ਵਿੱਚ ਉਹ ਪੂਰਾ ਲਾਈਕ ਸਫਲ ਹੋਇਆ ਸੀ ਕਿ ਉਹਨੂੰ ਇੱਕ ਰਾਹ ਮਿਲ ਗਿਆ ਸੀ, ਸੇਫ ਰਾਹ ਮਿਲ ਗਿਆ ਸੀ ਕਿ ਉਹ ਕਿਸੇ ਖੱਡੇ ਵਿੱਚ ਨਹੀਂ ਜਾ ਰਿਹਾ ਸੀ ਤੇ ਉਹ ਕਿਸੇ ਬੋਲਡਰ ਵਿੱਚ ਨਹੀਂ ਜਾ ਰਿਹਾ ਸੀ। ਤਾਂ 3D simulation ਦੇ ਵਿੱਚ ਉਹ ਸਫਲ ਹੋ ਗਿਆ ਸੀ ਜੀ।
ਇਹ ਸਭ ਤੋਂ ਵੱਡਾ ਯੋਗਦਾਨ ਜੀ ਮਾਪਿਆਂ ਦਾ, ਫਿਰ ਪਿੰਡ ਦਾ, ਫਿਰ ਆਪਣੇ ਇੰਸਟੀਚਿਊਟ ਦਾ ਜੀ, ਦੋਸਤਾਂ ਦਾ, ਸਭ ਦਾ ਯੋਗਦਾਨ ਹੈ ਜੀ ਇਸ ਦੇ ਵਿੱਚ। ਜੀ ਨਸ਼ਿਆਂ ਦੇ ਵਿੱਚ ਤਾਂ ਵੈਸੇ ਕੁਝ ਰੱਖਿਆ ਨਹੀਂ ਹੈ। ਮੈਂ ਤਾਂ ਇਹੀ ਕਹੂੰਗਾ ਕਿ ਨਸ਼ੇ ਕਰਕੇ ਅੱਜ ਤੱਕ ਕਿਸੇ ਦਾ ਕੁਝ ਬਣਿਆ ਨਹੀਂ ਹੈ। ਨਸ਼ਾ ਕਰਕੇ ਤਾਂ ਸਭ ਮਤਲਬ ਲੁੱਟੀ ਜਾਂਦੇ ਨੇ। ਮੈਂ ਤਾਂ ਕਹੂੰਗਾ ਕਿ ਪੜ੍ਹਾਈ ਹੀ ਕਰੋ, ਕਿਉਂਕਿ ਜੋ ਆਪਣੇ ਲਈ ਇੰਡੀਆ ਦੇ ਵਿੱਚ ਹੈ, ਅਪੋਰਚੁਨਿਟੀਜ਼ ਬਹੁਤ ਨੇ ਜੀ। ਜਾਂ ਨਾ ਆਪਾਂ ਨੂੰ ਬਾਹਰ ਜਾਣ ਦੀ ਲੋੜ ਹੈ। ਇੰਡੀਆ ਅਪੋਰਚੁਨਿਟੀ ਦਿੰਦਾ, ਬਸ ਥੋੜੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਇੱਥੇ ਹੀ। ਆਪਾਂ ਬਾਹਰ ਜਾਂਦੇ ਹਾਂ, ਉੱਥੇ ਮਿਹਨਤਾਂ ਕਰਦੇ ਹਾਂ, ਉਹਦੇ ਨਾਲ ਆਪਾਂ ਇੰਡੀਆ 'ਚ ਮਿਹਨਤ ਕਰੀਏ, ਇੰਡੀਆ ਬਹੁਤ ਓਪਰਚੁਨਿਟੀ ਦਿੰਦਾ ਹੈ ਜੀ। ਨਹੀਂ ਜੀ, ਪਿੰਡ ਤੋਂ ਦੂਰ ਨਹੀਂ ਜਾਂਦੇ ਜੀ। ਬਾਕੀ ਜੇ ਉੱਥੇ ਸਟੇ ਵਗੈਰਾ ਹੋਇਆ, ਉਹ ਜੋ ਦੇਣਗੇ ਉੱਥੇ ਤਾਂ ਰਹਿਣਾ ਹੀ ਪੈਣਾ ਜੀ, ਨਾਲ ਉਹਨਾਂ ਦੇ ਫਿਰ ਦੇਖਣਾ ਪੈਣਾ ਜੀ। ਜੀ ਧੰਨਵਾਦ ਮੈਂ ਆਪਣੀ ਸਰਕਾਰ ਦਾ ਕਰਦਾ ਜੀ, ਇਸਰੋ ਦਾ ਕਰਦਾ ਜੀ, ਮੈਂ ਪੇਰੈਂਟਸ ਦਾ ਕਰਦਾ, ਮੈਂ ਥਾਪਰ ਦਾ ਕਰਦਾ, ਮੈਂ ਸਭ ਤੋਂ ਵੱਧ ਆਪਣੇ ਪਿੰਡ ਦਾ ਕਰਦਾ ਜੀ, ਜੋ ਮੈਨੂੰ ਮਾਣ ਸਤਿਕਾਰ ਦੇ ਰਿਹਾ ਜੀ।